ਅ ਸਬਡਿਵੀਜ਼ਨ ਦਾਖਾ ਦੇ ਥਾਣਾ ਜੋਧਾ ਵਿਖੇ ਸਰਾਬਾ ਪਿੰਡ ਦੇ ਵਿੱਚ ਜੋ ਮਾਨਸ਼ੀਦ ਕਰਤਾਰ ਸਿੰਘ ਸਰਾਬਾ ਨਰਸਿੰਗ ਕਾਲਜ ਉਥੋਂ ਦੀ ਸਾਨੂੰ ਇੱਕ ਅੱਜ ਕੰਪਲੇਂਟ ਰੀਸੀਵ ਹੋਈ ਸੀ ਕਿ ਕੱਲ ਕਰੀਬ 6 ਵਜੇ ਇੱਕ ਲੜਕੀ ਆ ਜੋ ਨਰਸਿੰਗ ਕਾਲਜ ਦੇ ਵਿੱਚ ਪੜ੍ਹਦੀ ਹੈ ਜਿਹਦਾ ਅਸੀਂ ਨਾਮ ਰਿਵੀਲ ਨਹੀਂ ਕਰ ਸਕਦੇ ਉਹ ਲੜਕੀ ਜਦੋਂ ਸ਼ਾਮ ਨੂੰ ਇੱਥੇ ਕੈਂਪਸ ਦੇ ਅੰਦਰ ਆਪਣੀ ਟਹਿਲ ਰਹੀ ਸੀ ਤਾ ਕੋਈ ਤਿੰਨ ਅਣਪਛੰਤੀ ਨੌਜਵਾਨ ਆਉਂਦੇ ਨੇ ਜੋ ਕਿ ਉਸ ਨਾਲ ਛੇੜਖਾਨੀ ਕਰਨ ਦੀ ਕੋਸ਼ਿਸ਼ ਕਰਦੇ ਨੇ ਜਿਸ ਵਿੱਚ ਉਸ ਦੇ ਜੋ ਅਪਰ ਕਲੋਸ ਆ ਉਹ ਵੀ ਪਾੜਦੇ ਨੇ ਤੇ ਉਸ ਤੋਂ ਬਾਅਦ ਜਦੋਂ ਉਹਨਾਂ ਨੂੰ ਲੱਗਦਾ ਕਿ ਬੰਦਾ ਆ ਰਿਹਾ ਤਾਂ ਉਸ ਤੋਂ ਉਹ ਨਿਕਲ ਜਾਂਦੇ ਨੇ ਜਿਸ ਤੇ ਸਾਨੂੰ ਅੱਜ ਜਦੋਂ ਇਨਫੋਰਮੇਸ਼ਨ ਰੀਸੀਵ ਹੋਈ ਤੁਰੰਤ ਸਾਡੇ ਕੰਸਰਨਡ ਐਸਐਚਓ ਜੋਧਾ ਨਾਲ ਸਾਡੇ ਲੇਡੀ ਕਾਂਸਟੇਬਲ ਨਾਲ ਸਾਡੀ ਹੋਰ ਸੀਸੀਟੀਵੀ ਦੇ ਪ੍ਰੋਫੈਸ਼ਨਲਸ ਨਾਲ ਮੈਂ ਖੁਦ ਇਸ ਤੇ ਮੌਕੇ ਤੇ ਪਹੁੰਚਿਆ ਹਾਂ ਲੜਕੀ ਦੀ ਸਟੇਟਮੈਂਟ ਲਈ ਜਾ ਰਹੀ ਹੈ ਜੋ ਵੀ ਸਟੇਟਮੈਂਟ ਦੇ ਮੁਤਾਬਕ ਅਫੈਂਸ ਬਣੂਗਾ ਜੋ ਕਿ ਬੀ ਐਨ ਐਸ ਦੇ ਤਹਿਤ ਉਸ ਦੇ ਤਹਿਤ ਅਨਨੂ ਦੇ ਖਿਲਾਫ ਪਰਚਰੈਸਟਰ ਕੀਤਾ ਜਾ ਰਿਹਾ ਪਰਚਰੈਸਟ ਕਰਨ ਤੋਂ ਬਾਅਦ ਸਾਡੀ ਇਨਵੈਸਟੀਗੇਸ਼ਨ ਕੰਟੀਨਿਟੀ ਦੇ ਵਿੱਚ ਸਾਨੂੰ ਕਾਫੀ ਵਾਈਟਲ ਕਲੂਜ਼ ਵੀ ਮਿਲੇ ਨੇ ਤੇ ਬਹੁਤ ਜਲਦੀ ਅਸੀਂ ਜੋ ਇਸ ਦੇ ਵਿੱਚ ਮੇਨ ਕਲਪਰੇਟ ਆ ਉਸ ਤੱਕ ਪਹੁੰਚਣ ਦੀ ਕੋਸ਼ਿਸ਼ ਕਰ ਰਹੇ ਹਾਂ ਅਸਲ ਲੜਕੀ ਦੀ ਹਾਲਤ ਕਿੱਦਾਂ ਦੀ ਹੈ ਲੋਰਕੀ ਹੈਲਥਸ ਠੀਕ ਹੈ ਜੀ ਨਾਰਮਲ ਸਰ ਜਿਹੜੀ ਲੜਕੀ ਦੀ ਤੁਸੀਂ ਗੱਲ ਕਰ ਰਹੇ ਹੋ ਉਹ ਲੋਕਲ ਹੈ ਜਾਂ ਬਾਹਰੋਂ ਕਿਤੋਂ ਆਈ ਸ਼ੈ ਨਹੀਂ ਅਸੀਂ ਉਹਦੀ ਕੋਈ ਆਇਡੈਂਟੀਟੀ ਰੀਵਿਲ ਨਹੀਂ ਕਰ ਸਕਦੇ ਜੀ ਤੇ ਉਹ ਇੱਥੋਂ ਦੀ ਸਟੂਡੈਂਟ ਹੈ ਜੀ ਤੇ ਸਰ ਉਹ ਕੱਲੀ ਸੀ ਕੀ ਜੇ ਕੋਈ ਹੋਰ ਉਹ ਕੱਲੀ ਸੀ ਉਸ ਟਾਈਮ ਨਹੀਂ ਕੱਲੀ ਟੈਲਰੀ ਸੀ ਜੀ ਸਰ ਇਹਦੇ ਜੀ ਪਤਾ ਲੱਗਿਆ ਜਿਨ੍ਹਾਂ ਨੇ ਜਿਹੜੇ ਮੁੰਡੇ ਸੀਗੇ ਉਹ ਲੋਕਲ ਸੀਗੇ ਉਹ ਇੱਥੇ ਰਹੇ ਸੀਗੇ ਹਾਂ ਜੀ ਮﻘਦਮਾ ਅਨਨੋਂ ਦੇ ਖਿਲਾਫ ਹੈ ਜੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਬਹੁਤ ਜਲਦੀ ਉਹਨਾਂ ਦੀ ਪਛਾਣ ਕਰ ਲਈ ਜਾਊਗਾ ਸਰ ਸਟੂਡੈਂਟਸ ਦੀ ਸਿਕਿਉਰਿਟੀ ਲਈ ਕੋਈ ਕਾਲਜ ਵਾਲਿਆਂ ਨੇ ਵੀ ਕਿਹਾ ਗਿਆ ਹੋਇਆ ਕਿ ਕੁਝ ਬਿਲਕੁਲ ਦੀ ਕਾਲਜ ਕਿਉਂਕਿ ਕੈਂਪਸ ਦੇ ਅੰਦਰ ਹੋਇਆ ਵਾ ਕੈਂਪਸ ਦੇ ਅੰਦਰ ਬਾਹਰੋਂ ਪੁਲਿਸ ਦਾ ਕਿਉਂਕਿ ਇਟਸ ਅ ਫੀਮੇਲ ਕਾਲਜ ਕੋਈ ਪੁਲਿਸ ਦੀ ਇੰਟਰਫੀਰੈਂਸ ਤਾਂ ਨਹੀਂ ਹੁੰਦੀਗੀ ਪਰ ਅਸੀਂ ਕੈਂਪਸ ਦੀ ਮੈਨੇਜਮੈਂਟ ਪ੍ਰਿੰਸੀਪਲ ਸਾਹਿਬ ਹਸਪੀਟਲ ਦੇ ਸਬਡੈਂਟ ਸਾਹਿਬ ਬਾਕੀ ਕਾਲਜਸ ਦੇ ਪ੍ਰਿੰਸੀਪਲ ਸਾਹਿਬ ਸਾਰਿਆਂ ਨੂੰ ਸਲਾਹ ਦਿੱਤੀ ਹੈ ਕਿ ਕੈਂਪਸ ਦੇ ਵਿੱਚ ਸਿਕਿਉਰਿਟੀ ਬੀਫ ਅਪ ਕੀਤੀ ਜਾਵੇ ਤੇ ਦੂਸਰਾ ਵੱਧ ਤੋਂ ਵੱਧ ਸੀਸੀਟੀਵੀ ਕੈਮਰਾਜ਼ ਵਧਾਏ ਜਾਣ ਤਾਂ ਕਿ ਕੋਈ ਵੀ ਇਹੋ ਜਿਹੀ ਘਟਨਾ ਹੁੰਦੀ ਹੈ ਉਹ ਕੈਦ ਹੋ ਜੇ ਤੇ ਜਿਵੇਂ ਵੀ ਕੋਈ ਇਹੋ ਜਿਹਾ ਕ੍ਰਿਮੀਨਲ ਅਫੈਂਸ ਸਾਹਮਣੇ ਆਉਂਦਾ ਉੱਥੇ ਅਸੀਂ ਬੰਦੇ ਆਇਡੈਂਟੀਫਾਈ ਕਰਨ ਦੇ ਵਿੱਚ ਸੌਖਾ ਹੋਵੇ। ਬਾਕੀ ਅਸੀਂ ਵੀ ਇੱਥੇ ਗਰਲਜ਼ ਕਾਲਜ ਹੋਣ ਕਰਕੇ ਬਾਹਰ ਗਸ਼ਤ ਰਹਿੰਦੀ ਆ। ਬਟ ਇਹ ਇਨਸੀਡੈਂਟ ਕਾਲਜ ਦੇ ਵਿੱਚ ਅੰਦਰ ਸੀਗਾ। ਸੋ ਇਹਦੇ ਬਾਰੇ ਮੈਨੇਜਮੈਂਟ ਹੀ ਦੱਸ ਸਕਦੀ ਹੈ। ਬਟ ਉਹਨੂੰ ਅਸੀਂ ਸਲਾਹ ਜ਼ਰੂਰ ਦੱਤੀ ਆ ਕਿ ਇੱਥੇ ਸਿਕਿਉਰਿਟੀ ਵਧਾਈ ਜਾਵੇ। ਸਰ ਇਹ ਜਿਹੜੀ ਜੋ ਹੋਇਆ ਇਹ ਕੱਲ ਹੋਇਆ ਜਾਂ ਅਰਲੀ ਮਾਰਨਿੰਗ ਹੋਇਆ? ਇਹ ਕੱਲ ਸ਼ਾਮ ਜੀ 6 ਵਜੇ ਦੇ ਕਰੀਬ। ਸਰ ਪੁਲਿਸ ਨੂੰ ਇਨਫੋਰਮੇਸ਼ਨ ਕਦੋਂ ਮਿਲੀ? ਪੁਲਿਸ ਨੂੰ ਇਨਫੋਰਮੇਸ਼ਨ ਅੱਜ ਮਿਲੀ ਆ ਜੀ। ਸਰ ਕਾਰਨ ਲੇਟ ਕਿਉਂ? ਗਰਲਜ਼ ਦੱਸ ਰਹੀਆਂ ਕਿ ਉਹਨਾਂ ਨੇ ਜੀ ਸਿੱਧਾ ਪ ਗਰਲਸ ਨੇ ਇਸ ਇਨਸੀਡੈਂਟ ਨੂੰ ਮੈਨੇਜਮੈਂਟ ਦੇ ਵਿੱਚ ਧਿਆਨ ਦੇ ਵਿੱਚ ਰੱਖਦਾ ਤੇ ਮੈਨੇਜਮੈਂਟ ਨੇ ਸਾਨੂੰ ਇਹ ਅੱਜ ਦੱਸਿਆ ਜੀ ਇਨਸੀਡੈਂਟ ਬਾਰੇ ਸਰ ਇਹਦੇ ਵਿੱਚ ਕੋਈ ਸੀਸੀਟੀਵੀ ਜਿਸ ਜਗ੍ਹਾ ਤੇ ਹੋਇਆ ਉੱਥੇ ਸੀਸੀਟੀਵੀ ਲੱਗੀ ਸੀ ਇਹ ਅਜੇ ਆਈਡੈਂਟੀਫਾਈ ਕਰ ਰਹੇ ਹਾਂ ਜੀ ਇਹਦੇ ਬਾਰੇ ਹਰ ਇਨਵੈਸਟੀਗੇਸ਼ਨ ਦਾ ਮੈਟਰ ਹੈ ਤੁਹਾਨੂੰ ਇਹਦੇ ਬਾਰੇ ਨਹੀਂ ਦੱਸ ਸਕਦੇ ਜੀ